ਲਗਾਤਾਰ ਪੂਰੇ ਪੰਜਾਬ ਦੇ ਅੰਦਰ ਹੋ ਰਹੀਆਂ ਬਾਰਿਸ਼ਾਂ ਦੇ ਨਾਲ ਕਿਸਾਨਾਂ ਦੇ ਚਿਹਰਿਆਂ ਤੇ ਜਿਹੜਾ ਹੈ ਬਾਰਿਸ਼ ਰੌਣਕ ਜਿਹੜੀ ਹੈ ਨਜ਼ਰ ਆ ਰਹੀ ਹੈ ਤੇ ਬਾਰਿਸ਼ਾਂ ਦੇ ਨਾਲ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਨੇ ਉਸ ਨੂੰ ਵੀ ਪੈਦਾਵਾਰ ਦੇ ਵਿੱਚ ਲਾਭ ਹੋਵੇਗਾ। ਕੁਦਰਤੀ ਤੌਰ ਤੇ ਬਾਰਿਸ਼ਾਂ ਹੋਣ ਦੇ ਨਾਲ ਫਸਲਾਂ ਨੂੰ ਕਈ ਪ੍ਰਕਾਰ ਦੀਆਂ ਖਾਦਾਂ ਦਵਾਈਆਂ ਤੋਂ ਛੁਟਕਾਰਾ ਜਿਹੜਾ ਹੈ ਛਿੜਕਾਉਣ ਤੋਂ ਮਿਲਦਾ ਹੈ ਛੁਟਕਾਰਾ। ਤੇ ਪੰਜਾਬ ਅੰਦਰ ਹੋ ਰਹੀਆਂ ਬਾਰਿਸ਼ਾਂ ਦੇ ਨਾਲ ਆਮ ਲੋਕਾਂ ਨੂੰ ਗਰਮੀ ਤੋਂ ਵੱਡੀ ਰਾਹਤ ਮਿਲੀ ਹੈ, ਉੱਥੇ ਹੀ ਬਾਰਿਸ਼ ਕਿਸਾਨਾਂ ਦੇ ਚਿਹਰਿਆਂ ਉੱਤੇ ਰੌਣਕ ਦਿਸ ਰਹੀ ਹੈ। ਇੰਡੀਆ ਨਿਊਜ਼ ਪੰਜਾਬ ਦੇ ਨਾਲ ਗੱਲਬਾਤ ਕਰਦੇ ਹੋਏ ਕਿਸਾਨਾਂ ਨੇ ਆਪਣੀ ਖੁਸ਼ੀ ਵੀ ਜ਼ਾਹਰ ਕੀਤੀ ਹੈ।
ਲਗਾਤਾਰ ਪੂਰੇ ਪੰਜਾਬ ਅੰਦਰ ਮੌਨਸੂਨ ਜਾਰੀ ਆ, ਉਸੇ ਤਰੀਕੇ ਨਾਲ ਬਾਰਿਸ਼ਾਂ ਦਾ ਸੀਜ਼ਨ ਜਾਰੀ ਹੋਇਆ, ਉਸੇ ਤਰੀਕੇ ਨਾਲ ਕਿਤੇ ਨਾ ਕਿਤੇ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲੀ ਆ। ਪਰ ਜਿਸ ਤਰੀਕੇ ਨਾਲ ਲੋਕਾਂ ਨੂੰ ਰਾਹਤ ਮਿਲੀ ਆ ਗਰਮੀ ਤੋਂ, ਪਰ ਰਾਹਗੀਰਾਂ ਨੂੰ ਵੀ ਕਿਤੇ ਨਾ ਕਿਤੇ ਮੁਸ਼ਕਲਾਂ ਆਉਣੀਆਂ ਜਿਹੜੀਆਂ ਲੱਗ ਪਈਆਂ ਨੇ, ਕਿਉਂਕਿ ਸੜਕਾਂ ਉੱਪਰ, ਗਲੀਆਂ ਉੱਪਰ ਕਿਤੇ ਨਾ ਕਿਤੇ ਬਾਰਿਸ਼ਾਂ ਦਾ ਪਾਣੀ ਖੜਾ ਹੋ ਜਾਂਦਾ ਹੈ। ਪਰ ਜਿਸ ਤਰੀਕੇ ਨਾਲ ਗੱਲ ਕਰੀਏ ਕਿਸਾਨਾਂ ਦੀ, ਤੇ ਕਿਸਾਨਾਂ ਨੂੰ ਵੀ ਕਿਸੇ ਨਾ ਕਿਤੇ ਜਿਹੜਾ ਮੌਨਸੂਨ ਦਾ ਸੀਜ਼ਨ ਹੈ ਲਾਹੇਵੰਦ ਹੈ, ਕਿਉਂਕਿ ਲਗਾਤਾਰ ਕਿਸਾਨਾਂ ਵੱਲੋਂ ਆਪਣੀ ਝੋਨੇ ਦੀ ਫਸਲ ਜਿਹੜੀ ਉਹ ਬੀਜੀ ਜਾ ਰਹੀ ਆ ਤੇ ਲਗਾਤਾਰ ਉਸ ਨੂੰ ਬੀਜਣ ਵਾਸਤੇ ਪਾਣੀ ਦੀ ਖਾਸੀ ਜ਼ਰੂਰਤ ਹੁੰਦੀ ਹੈ, ਪਰ ਬਾਰਿਸ਼ਾਂ ਕਿਤੇ ਨਾ ਕਿਤੇ ਕਿਸਾਨਾਂ ਵਾਸਤੇ ਲਾਹੇਵੰਦ ਹੁੰਦੀਆਂ ਨੇ। ਸਾਡੇ ਨਾਲ ਕਿਸਾਨ ਮੌਜੂਦ ਨੇ, ਆਪਾਂ ਗੱਲ ਕਰਾਂਗੇ। ਹਾਂਜੀ ਭਾਜੀ, ਕਿਸ ਤਰੀਕੇ ਨਾਲ ਵੇਖਦੇ ਹੋ ਬਾਰਿਸ਼ਾਂ ਚੱਲ ਰਹੀਆਂ ਨੇ, ਕਿੰਨੀਆਂ ਕੁ ਲਾਹੇਵੰਦ?
ਵੇਖੋ ਜੀ, ਜਦੋਂ ਬਰਸਾਤ ਹੈ, ਕਿਉਂਕਿ ਜਿਹੜੀ ਕਿਸਾਨੀ ਹੈ ਨਾ, ਕੁਦਰਤ ਤੋਂ ਬਗੈਰ ਕਿਸਾਨੀ ਅਸੰਭਵ ਹੈ। ਹਾਂ, ਜਿੰਨਾ ਮਰਜ਼ੀ ਕਿਸੇ ਕੋਲ ਮੋਟਰਾਂ ਹੋਣ, ਜੋ ਜਿੰਨਾ ਮਰਜ਼ੀ ਪਾਣੀ ਹੋਵੇ, ਜੋ ਮਰਜ਼ੀ ਹੋਵੇ, ਪਰ ਜਿੰਨਾ ਚਿਰ ਤੱਕ ਕੁਦਰਤ ਸਾਥ ਨਹੀਂ ਦਿੰਦੀ, ਓਨਾ ਚਿਰ ਤੱਕ ਕਿਸਾਨੀ ਜਿਹੜੀ ਇਹ ਹੋ ਨਹੀਂ ਸਕਦੀ। ਜਿਹੜੀ ਖੇਤੀਬਾੜੀ ਹੈ, ਖੇਤੀਬਾੜੀ ਕੁਦਰਤ ਦੇ ਨਾਲ ਹੀ ਆ। ਅੱਜ ਦੀ ਤਰੀਕ ਦੇ ਵਿੱਚ ਹੁਣ ਤੁਸੀਂ ਦੇਖ ਸਕਦੇ ਜੇ ਵੀ ਜਿਹੜਾ ਪਾਣੀ ਆ, ਜਿਹੜਾ ਬਰਸਾਤੀ ਪਾਣੀ ਆ, ਮੀਂਹ ਦਾ ਪਾਣੀ ਆ, ਇਹਦੇ ਵਿੱਚ ਸਲਫਰ, ਜ਼ਿੰਕ, ਮੈਗਨੀਜ਼, ਹਰ ਇੱਕ ਤੱਤ ਸਾਡੀ ਫਸਲ ਨੂੰ ਮਿਲਣਾ। ਇਹ ਬਹੁਤ ਜ਼ਿਆਦਾ ਜ਼ਰੂਰੀ ਆ ਬਰਸਾਤ, ਤੇ ਬਰਸਾਤ ਦੇ ਨਾਲ ਅੱਜ ਕਿਸਾਨ ਪੂਰਾ ਖੁਸ਼ ਹੈ।
ਪਰ ਕਿਤੇ ਨਾ ਕਿਤੇ ਜਿਹੜੀ ਗਰਮੀ ਤੋਂ ਲੋਕਾਂ ਨੂੰ ਰਾਹਤ ਵੀ ਮਿਲੀ ਹੈ, ਜਿੱਥੇ ਕਿਤੇ ਨਾ ਕਿਤੇ ਸਰਕਾਰਾਂ ਵੀ ਇਸ ਵਿਸ਼ੇ ਕਰ ਰਹੀਆਂ ਕਿ ਛੋਟੇ ਬੱਚਿਆਂ ਨੂੰ ਛੁੱਟੀਆਂ ਕਰ ਦਿੱਤੀਆਂ ਜਾਣ, ਜਿਸ ਤਰੀਕੇ ਨਾਲ ਗਰਮੀ ਪੈ ਰਹੀ ਸੀ। ਕੀ ਲੱਗਦਾ ਕਿ ਗਰਮੀ ਤੋਂ ਵੀ ਰਾਹਤ ਮਿਲੀ ਹੈ ਤੇ ਲਾਹੇਵੰਦ ਵੀ ਹੈ?
ਹਾਂਜੀ ਹਾਂਜੀ, ਗਰਮੀ ਤੋਂ ਬਹੁਤ ਜ਼ਿਆਦਾ ਰਾਹਤ ਮਿਲੀ ਆ। ਹੁਣ ਪੱਖਿਆਂ ਥੱਲੇ ਠੰਡ ਲੱਗਦੀ ਆ, ਕਿ ਜਾਂ ਏਸੀ ਵੀ ਕੁਝ ਨਹੀਂ ਕਰਦੇ। ਹਾਂਜੀ।
ਠੀਕ ਹੈ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਸ ਤਰੀਕੇ ਨਾਲ ਅੱਜ ਮੌਸਮ ਵਧੀਆ ਹੋ ਗਿਆ ਹੈ, ਸੁਹਾਵਣਾ ਮੌਸਮ ਬਣਿਆ ਪਿਆ ਵਾ, ਤੇ ਮੌਸਮ ਦੀ ਗੱਲ ਜਿਸ ਤਰੀਕੇ ਨਾਲ ਬਾਰਿਸ਼ ਹੋਣ ਡਈ ਹੈ, ਕਿੰਨੀ ਕੁ ਲਾਹੇਵੰਦ ਬਾਰਿਸ਼?
ਬਹੁਤ ਲਾਹੇਵੰਦ ਆ ਜੀ, ਬਹੁਤ ਅੱਛਾ ਹੈ ਜਿਹੜੀ ਬਾਰਿਸ਼ ਆ। ਪਿਛਲੇ ਮਹੀਨਿਆਂ ਤੋਂ ਤੁਸੀਂ ਵੇਖ ਰਹੇ ਹੋ ਵੀ ਬਹੁਤ ਜ਼ਿਆਦਾ ਗਰਮੀ ਪੈਣ ਡਈ, ਲੋਕੀ ਘਰਾਂ ਤੋਂ ਬਾਹਰ ਨਹੀਂ ਨਿਕਲਦੇ ਤੇ ਪੱਖੇ ਕੀ ਜਵਾਬ ਦੇਣੇ, ਏਸੀ ਜਵਾਬ ਦੇਣੇ, ਏਸੀ ਜਿਹੜੇ ਸੜਨ ਡਏ ਪਏ ਸੀ। ਤੇ ਜਿਹੜਾ ਕੁਦਰਤ ਨੇ ਇਹ ਇੱਕ ਸਾਨੂੰ ਸੋਮਾ ਦਿੱਤਾ ਜੀ, ਇਹ ਸਾਡੀ ਬਨਸਪਤੀ ਹਰੀ ਭਰੀ ਹੋ ਗਈ ਆ, ਫਲ ਬੂਟੇ ਜਿਹੜੇ ਆ ਉਹ ਹਰੇ ਭਰੇ ਹੋ ਗਏ ਆ, ਬੂਟੇ ਵੀ ਸੁੱਕ ਰਹੇ ਸੀ ਇਸ ਬਾਰਿਸ਼ ਤੋਂ ਹੱਥੋਂ, ਤੇ ਬਾਰਿਸ਼ ਦੇ ਨਾਲ ਸਾਰੀ ਬਨਸਪਤੀ, ਪਸ਼ੂ ਪੰਛੀ ਸਭ ਉਹਦੇ ਵਿੱਚ ਉਹ ਖੁਸ਼ੀ ਮਨਾ ਰਹੇ ਆ ਜੀ। ਬਹੁਤ ਵਧੀਆ ਵਾ ਵਾਤਾਵਰਨ ਜਿਹੜਾ ਵਾ, ਕੁਦਰਤ ਦੇ ਨਾਲ ਹੀ ਵਾਤਾਵਰਨ ਆ ਜੀ।
ਠੀਕ ਹੈ। ਹਾਂਜੀ ਵੀਰ ਜੀ, ਕਿੰਨਾ ਕੁ ਵੇਖ ਰਹੇ ਹੋ ਅੱਜ ਬਾਰਿਸ਼ ਹੋਣ ਡਈ ਹੈ, ਕਿੰਨੀ ਕੁ ਲਾਹੇਵੰਦ ਹੈ? ਜਿਸ ਤਰੀਕੇ ਨਾਲ ਆਪਾਂ ਸਕੂਲਾਂ ਦੀ ਵੇਖ ਰਹੇ ਸੀ ਕਿ ਛੋਟੇ ਬੱਚਿਆਂ ਨੂੰ ਕਾਫੀ ਮੁਸ਼ਕਲਾਂ ਆ ਰਹੀਆਂ ਸੀ ਗਰਮੀ ਦੇ ਨਾਲ, ਕਿਉਂਕਿ ਸਰਕਾਰ ਵੱਲੋਂ ਇਹ ਵੀ ਕਿਹਾ ਜਾ ਰਿਹਾ ਸੀ ਛੋਟੇ ਬੱਚਿਆਂ ਨੂੰ ਛੁੱਟੀਆਂ ਵੀ ਕੀਤੀਆਂ ਜਾ ਸਕਦੀਆਂ ਸੀ ਜਿਸ ਤਰੀਕੇ ਨਾਲ ਮੌਸਮ ਦੇ ਹਾਲਾਤ ਨਾਲ, ਪਰ ਹੁਣ ਜਿਹੜੀ ਬਾਰਿਸ਼ ਹੋਣ ਡਈ ਹੈ, ਕਿੰਨੀ ਕੁ ਲਾਹੇਵੰਦ ਹੈ?
ਮੈਂ ਤੇ ਇਹੋ ਕਹਿਣਾ ਚਾਹਾਂਗਾ ਵੀ ਅੱਗੇ ਛੋਟੇ ਬੱਚਿਆਂ ਨੂੰ ਛੁੱਟੀਆਂ ਕੀਤੀਆਂ ਏ, ਉਹਨਾਂ ਦੇ ਨਾਲ ਉਹਨਾਂ ਦੀ ਪੜ੍ਹਾਈ ਤੇ ਕਾਫੀ ਫਰਕ ਪੈਂਦਾ ਵਾ, ਤੇ ਜੇ ਉਹਨਾਂ ਨੂੰ ਦੋਹਰੇ ਹੁਣ ਫੇਰ ਦੁਬਾਰਾ ਛੁੱਟੀਆਂ ਕਰ ਦਿੱਤੀਆਂ ਜਾਣ ਤੇ ਉਹਦੇ ਨਾਲ ਕਾਫੀ ਨੁਕਸਾਨ ਹੋਏਗਾ ਪੜ੍ਹਾਈ ਦਾ। ਤੇ ਨਾ ਛੁੱਟੀਆਂ ਕੀਤੀਆਂ ਜਾਣ। ਮੌਸਮ ਦਾ ਚੇਂਜ ਹੋ ਗਿਆ ਵਾ, ਮੌਸਮ ਜਿਹੜਾ ਸੀ ਚੱਲ ਗਿਆ ਸੀ 48 48 ਡਿਗਰੀ ਚੱਲ ਗਿਆ ਸੀ, ਇਹ ਟਾਈਮ ਵੇਖਿਆ ਜਾਵੇ 36 37 ਡਿਗਰੀ ਤੇ ਨਾਰਮਲ ਹੈ, ਤੇ ਅੱਜ ਚਲੋ 32 ਡਿਗਰੀ ਹੈ। ਮੌਸਮ ਜਿਹੜਾ ਵਾ ਕਾਫੀ ਫਰਕ ਪੈ ਗਿਆ, ਹੁਣ ਨਾ ਛੁੱਟੀਆਂ ਕੀਤੀਆਂ ਜਾਣ।
ਪਰ ਕਿਤੇ ਨਾ ਕਿਤੇ ਥੋੜੀ ਮੁਸ਼ਕਲ ਵੀ ਹੈ, ਜਿਸ ਤਰੀਕੇ ਨਾਲ ਪਾਣੀ ਖੜ ਜਾਂਦਾ ਗਲੀਆਂ 'ਚ, ਬਾਰਿਸ਼ ਦਾ ਲਾਹੇਵੰਦ ਵੀ ਹੈ ਤੇ ਨੁਕਸਾਨ ਵੀ ਹੈ।
ਹਾਂਜੀ ਜੀ, ਵੇਖਿਆ ਜਾਵੇ ਤੇ ਜਿਹੜਾ ਹੁਣ ਪੰਚਾਇਤਾਂ ਕੋਲ ਜੇ ਰੁਪਈਆ ਆਉਂਦਾ ਵਾ, ਉਹ ਸਹੀ ਟਿਕਾਣੇ ਨਹੀਂ ਵਰਤੋਂ ਹੁੰਦੀ ਉਹਦੀ, ਤੇ ਜਾਂ ਸੜਕਾਂ ਦੇ ਲਾਗੇ ਲਾਗੇ ਥਾਂ ਉੱਚੇ ਨੇ, ਉਹਨਾਂ ਦਾ ਜਿਹੜਾ ਪਾਣੀ ਦੀ ਨਿਕਾਸੀ ਨਹੀਂ ਹੈਗੀ ਕਿਤੇ, ਉਹਦੇ ਨਾਲ ਕਾਫੀ ਮੁਸ਼ਕਲ।
ਲਗਾਤਾਰ ਤੁਸੀਂ ਵੇਖ ਰਹੇ ਹੋ ਕਿ ਪੂਰੇ ਪੰਜਾਬ ਅੰਦਰ ਜਿਸ ਤਰੀਕੇ ਨਾਲ ਮੌਨਸੂਨ ਦਾ ਮੌਸਮ ਚੱਲ ਰਿਹਾ, ਬਾਰਿਸ਼ਾਂ ਚੱਲ ਰਹੀਆਂ ਨੇ, ਕਿਤੇ ਨਾ ਕਿਤੇ ਲੋਕਾਂ ਨੂੰ ਇਸ ਚੀਜ਼ ਦੇ ਨਾਲ ਲਾਹੇਵੰਦ ਹੋ ਰਹੀ ਹੈ। ਕਿਸਾਨ ਜਿਹੜੇ ਖੁਸ਼ ਦਿਸ ਰਹੇ ਨੇ, ਕਿਸਾਨਾਂ ਦੇ ਚਿਹਰੇ ਤੇ ਖੁਸ਼ੀ ਦਿਸ ਰਹੀ ਹੈ ਕਿ ਲਗਾਤਾਰ ਬਾਰਿਸ਼ਾਂ ਹੋਣ ਨਾਲ ਕਿਸਾਨਾਂ ਦੀ ਜਿਹੜੀ ਲਵਾਈ ਆ ਉਹ ਵਧੀਆ ਹੋਏਗੀ। ਜਿਸ ਤਰੀਕੇ ਨਾਲ ਪਾਣੀ ਦੀ ਕਿੱਲਤ ਕੀ ਕਹਿ ਰਹੇ ਸੀਗੇ, ਉਹ ਪਾਣੀ ਦੀ ਕਿੱਲਤ ਤੋਂ ਵੀ ਕਿਤੇ ਨਾ ਕਿਤੇ ਬਚਾਅ ਹੋਏਗਾ ਤੇ ਲੋਕਾਂ ਨੂੰ ਜਿਹੜੀ ਖੇਤੀ ਕਰਨ 'ਚ ਵੀ ਜਿਹੜੀ ਆਸਾਨੀ ਹੋਏਗੀ ਅਤੇ ਲੋਕਾਂ ਨੂੰ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਵੀ ਜਿਹੜੀ ਮੌਸਮ ਤੋਂ ਗਰਮੀ ਤੋਂ ਰਾਹਤ ਮਿਲੇਗੀ। ਬਾਕੀ ਤੁਸੀਂ ਜੁੜੇ ਰਹੋ ਇਦਾਂ ਇੰਡੀਆ ਨਿਊਜ਼ ਪੰਜਾਬ ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।